ਜਦੋਂ ਮਰਜ਼ੀ ਮੈਨੂੰ ਬਾਂਹ ਤੋਂ ਫੜ ਕੇ ਰੋਕ ਸਕਦੇ ਹੋ, ਜਿੱਥੇ ਮਰਜ਼ੀ ਜਿਹੜੀ ਕੋਈ ਦਿੱਕਤ ਹੋਵੇ। ਟੀਚਰ ਸਾਹਿਬਾਨ ਨੂੰ ਬੇਨਤੀ ਹੈ ਕਿ ਤੁਸੀਂ ਸਿਰਫ ਇਹ ਸੋਚਣਾ ਕਿ ਅਸੀਂ ਸਾਡੇ ਬੱਚਿਆਂ ਨੂੰ, ਜੇ ਉਹ ਸਪੋਰਟਸ ਕਰਨਾ ਚਾਹੁੰਦਾ ਹੈ ਤਾਂ ਅਸੀਂ ਉਹਨੂੰ ਓਲੰਪਿਕ ਤੱਕ ਕਿਵੇਂ ਪਹੁੰਚਾਉਣਾ ਹੈ, ਤੇ ਜੇ ਉਹ ਇੰਜੀਨੀਅਰ ਬਣਨਾ ਚਾਹੁੰਦਾ ਤੇ ਅਸੀਂ ਉਹਨੂੰ ਆਈਆਈਟੀ ਤੱਕ ਪਹੁੰਚਾਉਣਾ ਹੈ, ਜਾਂ ਉਹ ਸਰਵਿਸਿਸ ਵਿੱਚ ਜਾਣਾ ਚਾਹੁੰਦਾ ਹੈ, ਡਾਕਟਰ ਬਣਨਾ ਚਾਹੁੰਦਾ ਹੈ, ਟੀਚਰ ਬਣਨਾ ਚਾਹੁੰਦਾ ਹੈ, ਔਰ ਜਾਂ ਕੋਈ ਹੋਰ ਜੱਜ ਬਣਨਾ ਚਾਹੁੰਦਾ ਹੈ, ਕੋਈ ਸਪੇਸ ਸਾਇੰਟਿਸਟ ਬਣਨਾ ਚਾਹੁੰਦਾ, ਪਾਇਲਟ ਬਣਨਾ ਚਾਹੁੰਦਾ ਹੈ। ਇਹ ਟਾਈਮ ਹੈ ਜੋ ਸਾਡੇ ਮਾਨਯੋਗ ਮੁੱਖ ਮੰਤਰੀ ਸਾਹਿਬ ਔਰ ਸਾਡੇ ਸਿੱਖਿਆ ਮੰਤਰੀ ਸਿਹਤ ਕ੍ਰਾਂਤੀ ਇਸ ਮੰਤਵ ਨਾਲ ਸ਼ੁਰੂ ਕੀਤੀ ਹੈ ਕਿ ਜਿਹੜੇ ਪੰਜਾਬ ਦੇ ਬੱਚੇ ਆ, ਉਹਨਾਂ ਨੇ ਸੁਪਨੇ ਦੇਖਣੇ ਸ਼ੁਰੂ ਕੀਤੇ ਆ। ਤੁਸੀਂ ਕਿਸੇ ਦੀ ਵੀ, ਜੇ ਮੈਂ ਰਾਜਨੀਤੀ ਦੀ ਗੱਲ ਕਰਾਂ, ਸਾਡੇ ਚਾਹੇ ਲਾਲ ਬਹਾਦਰ ਸ਼ਾਸਤਰੀ ਸੀ, ਉਸ ਤੋਂ ਪਹਿਲਾਂ ਬਾਬਾ ਸਾਹਿਬ ਬੀ ਆਰ ਅੰਬੇਦਕਰ ਸੀ, ਸਰਦਾਰ ਮਨਮੋਹਨ ਸਿੰਘ ਸੀ ਔਰ ਸ਼੍ਰੀ ਅਰਵਿੰਦ ਕੇਜਰੀਵਾਲ, ਜਿਨ੍ਹਾਂ ਨੇ ਇੱਕ ਨਵੀਂ ਕਿਸਮ ਦੀ ਰਾਜਨੀਤੀ, ਜਿਹਦੇ ਵਿੱਚ ਧਰਮ ਦੇ ਨਾਂ ਤੇ ਲੋਕਾਂ ਨੂੰ ਵੰਡਣ ਦੀ ਬਜਾਏ ਜਿਹਦੇ ਵਿੱਚ ਸਿਹਤ ਕ੍ਰਾਂਤੀ, ਸਿੱਖਿਆ ਕ੍ਰਾਂਤੀ, ਰੁਜ਼ਗਾਰ ਕ੍ਰਾਂਤੀ ਦੀ ਗੱਲ ਕੀਤੀ ਜਾਂਦੀ ਹੈ। ਇਹ ਸਾਰੇ ਡਾਕਟਰ ਬੀ ਆਰ ਅੰਬੇਦਕਰ, ਲਾਲ ਬਹਾਦਰ ਸ਼ਾਸਤਰੀ ਔਰ ਮਨਮੋਹਨ ਸਿੰਘ ਔਰ ਅਰਵਿੰਦ ਕੇਜਰੀਵਾਲ, ਇਹਨਾਂ ਸਾਰਿਆਂ ਦੇ ਵਿੱਚ ਇੱਕ ਚੀਜ਼ ਕਾਮਨ ਹੈ, ਉਹ ਹੈ ਐਜੂਕੇਸ਼ਨ। ਉਹ ਹੈ ਐਜੂਕੇਸ਼ਨ। ਐਜੂਕੇਸ਼ਨ ਦੇ ਨਾਲ ਇਹਨਾਂ ਨੇ ਆਪਣੀ ਲਾਈਫ ਨੂੰ ਟਰਾਂਸਫਾਰਮ ਕੀਤਾ। ਇਹਨਾਂ ਦੇ ਜੀਵਨੀ ਬਾਰੇ ਪੜ੍ਹੋ ਕਿ ਇਹਨਾਂ ਦੇ ਬਚਪਨ ਦੇ ਵਿੱਚ ਕਿੰਨੇ ਦੁੱਖ ਭਰੇ ਦਰਦ ਸੀ ਸਾਰਿਆਂ ਦੇ, ਕਿੰਨਾ ਮੁਸ਼ਕਲ ਸੀ। ਇਹ ਬਹੁਤ ਹੀ ਨੀਚੇ ਤੋਂ ਉੱਠ ਕੇ, ਜਿੱਥੇ ਡਿਸਕ੍ਰਿਮੀਨੇਸ਼ਨ ਸੀ, ਸਕੂਲਾਂ ਦੇ ਵਿੱਚ ਕੋਈ ਸਹੂਲਤ ਨਹੀਂ ਹੁੰਦੀ ਸੀ, ਉਹਦੇ ਬਾਵਜੂਦ ਇਹ ਹਾਈਐਸਟ ਪੋਸਟਾਂ ਤੇ ਪਹੁੰਚਿਆ। ਔਰ ਬੱਚਿਓ, ਤੁਸੀਂ ਐਜੂਕੇਸ਼ਨ ਨੂੰ ਆਪਣਾ ਟੂਲ ਬਣਾਉਣਾ। ਜੇ ਮੈਂ ਹੁਣ ਦੀ ਗੱਲ ਕਰਾਂ, ਆ ਸਾਰੇ ਬੱਚੇ ਬੈਠੇ ਆ, ਈਲਨ ਮਸਕ ਦਾ ਨਾਮ ਸੁਣਿਆ ਸਭ ਨੇ? ਸਪੇਸ ਐਕਸ ਦਾ ਨਾਮ ਸੁਣਿਆ? ਟੈਸਲਾ ਕਾਰ ਸੁਣੀ ਹੈ? ਸਪੇਸ ਐਕਸ ਉਹਨੇ ਬਣਾਇਆ, ਟੈਸਲਾ ਉਹਨੇ ਬਣਾਇਆ। ਅਫਰੀਕਾ ਵਿੱਚ ਪੈਦਾ ਹੋਇਆ, 10 ਸਾਲ ਤੇ ਮਾਂ-ਬਾਪ ਦਾ ਡਿਵੋਰਸ ਹੋ ਗਿਆ, ਕੈਨੇਡਾ ਗਿਆ, 12 ਸਾਲ ਦੀ ਉਮਰ ਤੇ ਪਹਿਲੀ ਵੀਡੀਓ ਗੇਮ ਬਣਾਤੀ। ਸਾਇੰਸ ਫਿਕਸ਼ਨ ਪੜ੍ਹਦਾ ਸੀ, ਸੁਪਨੇ ਲੈਂਦਾ ਸੀ। ਉਹਨੇ ਸੁਪਨਾ ਸੋਚਿਆ ਸੀਗਾ ਕਿ ਇੱਕ ਵਾਰੀ ਸ਼ਟਲ ਚਲਾਊਂਗਾ ਸਪੇਸ ਵਿੱਚ, I will land people on the Mars, that is mission. ਉਸ ਮਿਸ਼ਨ ਵਾਸਤੇ ਕੰਮ ਕਰ ਰਿਹਾ। ਆਪਣਾ ਮਿਸ਼ਨ ਸੋਚੋ, ਕੀ ਕਰਨਾ ਮੈਂ ਜ਼ਿੰਦਗੀ 'ਚ, ਕੀ ਕਰਨਾ ਚਾਹੁੰਦਾ। ਜ਼ਰੂਰੀ ਨਹੀਂ ਹੈ ਕਿ ਸਾਰਿਆਂ ਨੇ ਮਾਰਸ ਤੇ ਬੰਦੇ ਲੈਂਡ ਕਰਨੇ ਆ, ਕੋਈ ਸਪੋਰਟਸ ਵਿੱਚ ਹੋ ਸਕਦਾ। ਬੱਚੇ ਸ਼ਬਦ ਕੀਰਤਨ ਬਹੁਤ ਵਧੀਆ ਕਰ ਰਹੇ ਸੀ। ਕੋਈ ਜਿਹੜੇ ਬੱਚੇ ਹੈਗੇ ਆ ਉਹ ਮਾਸਟਰ ਬਲਾਸਟਰ, ਜੋ ਕਿ ਮਨੀਸ਼ ਸਿਸੋਦੀਆ ਦਾ ਆਈਡੀਆ ਸੀ ਕਿ ਬੱਚਿਆਂ ਦੇ ਵਿੱਚ ਜਿਹੜੀ ਕ੍ਰੀਏਟੀਵਿਟੀ ਉਹਨੂੰ ਕਿੱਦਾਂ ਲੈ ਕੇ ਆਉਣਾ। ਸੋ ਅਸੀਂ ਸਾਰੇ ਜਿੰਨੇ ਵੀ ਇੱਥੇ ਬੈਠੇ ਆ, ਸਾਡੇ ਚਾਹੇ ਕੋਈ ਤੁਹਾਡਾ ਐਮਐਲਏ ਹੋਵੇ, ਮਿਨਿਸਟਰ ਹੋਵੇ, ਸਾਡੇ ਐਮਸੀ ਬੈਠੇ ਹੋਏ ਆ, ਪਤਵੰਤੇ ਬੈਠੇ ਹੋਏ ਆ, ਟੀਚਰਸ ਆ, ਸਾਡਾ ਸਾਰਿਆਂ ਦਾ ਮਕਸਦ ਇੱਕ ਹੈ, ਸਰਕਾਰ ਦਾ ਮਕਸਦ ਇੱਕ ਹੈ ਕਿ ਬੱਚਿਆਂ ਨੂੰ ਓਪਰਚੁਨਿਟੀ ਦੇਣੀ ਹੈ। ਜੇ ਉਹ ਸਕੂਲ ਚੋਂ ਪੜ੍ਹਨ, ਤਾਂ ਉਹ ਐਂਟਰਪ੍ਰੈਨਿਓਰ ਬਣਨ, ਨੌਕਰੀਆਂ ਲੱਭਣ ਵਾਲੇ ਨਾ, ਨੌਕਰੀਆਂ ਦੇਣ ਵਾਲੇ ਬਣਨ। ਤੁਸੀਂ ਆਪਣੇ ਇਸ ਜਿਹੜਾ ਤੁਹਾਨੂੰ ਇੱਕ ਮੌਕਾ ਮਿਲਿਆ ਵਾ ਬਿਜ਼ਨਸ ਬਲਾਸਟਰ ਦੇ ਵਿੱਚ, ਇਹਨੂੰ ਐਕਸਪੈਂਡ ਕਰੋ। ਅਸੀਂ ਆਉਣ ਵਾਲੇ ਸਮੇਂ ਦੇ ਵਿੱਚ ਮੈਂ ਬਹੁਤ ਸਾਰੀਆਂ ਫੂਡ ਮਾਰਕੀਟਸ ਬਣਾਉਣ ਜਾ ਰਿਹਾ ਔਰ ਜਿਹੜੀਆਂ ਤੁਹਾਡੀਆਂ ਨਹਿਰਾਂ ਦੇ ਉੱਤੇ ਪਿਕਨਿਕ ਸਪੌਟ ਬਣਾਉਣ ਜਾ ਰਿਹਾ ਔਰ ਜਿਹੜੇ ਵੀ ਤੁਹਾਡੇ ਇਸ ਤਰ੍ਹਾਂ ਦੇ ਸਾਡੇ ਹੋਣਗੇ ਪਬਲਿਕ ਐਂਟਰਟੇਨਮੈਂਟ ਦੇ, ਉੱਥੇ ਮੈਂ ਜਿਹੜੇ ਬੱਚਿਆਂ ਦੇ ਵਿੱਚੋਂ ਮਾਸਟਰ ਬਲਾਸਟਰ ਹੋਣਗੇ, ਉਹਨਾਂ ਨੂੰ ਫ੍ਰੀ ਸ਼ਾਪ ਦਿਆਂਗਾ, ਫ੍ਰੀ ਸ਼ਾਪ ਦਿਆਂਗਾ ਉੱਥੇ। ਅਸੀਂ ਚਾਹੁੰਦੇ ਹਾਂ। ਔਰ ਬੱਚਿਓ, ਤੁਹਾਨੂੰ ਸਾਰਿਆਂ ਨੂੰ, ਖਾਸ ਕਰਕੇ ਬੱਚਿਆਂ ਦੇ ਮਾਪਿਆਂ ਨੂੰ ਇਹ ਬੇਨਤੀ ਹੈ ਕਿ ਤੁਸੀਂ ਦੇਖੋ ਤੁਹਾਡਾ ਬੱਚਾ ਕੀ ਪੜ੍ਹਨਾ ਚਾਹੁੰਦਾ ਹੈ, ਕੀ ਬਣਨਾ ਚਾਹੁੰਦਾ ਹੈ, ਉਹਦੇ ਨਾਲ ਟਾਈਮ ਸਪੈਂਡ ਕਰੋ। ਤੁਸੀਂ ਸਾਰੇ ਮੋਬਾਈਲ ਲੈ ਕੇ ਬੈਠੇ ਹੋ, ਚੰਗਾ ਲੱਗਦਾ, ਬੱਚਿਆਂ ਨੂੰ ਮੋਬਾਈਲ ਲੈ ਦਿੰਦੇ ਹੋ, ਸਕੂਟਰੀ ਵੀ ਲੈ ਦਿੰਦੇ ਹੋ, ਲੇਕਿਨ ਬੱਚਿਆਂ ਨਾਲ ਟਾਈਮ ਸਪੈਂਡ ਕਰਨਾ, ਘੱਟੋ ਘੱਟ 1 ਘੰਟਾ ਰੋਜ਼ ਸਪੈਂਡ ਕਰਨਾ ਆਪਣੇ ਬੱਚਿਆਂ ਦੇ ਨਾਲ। ਜਦੋਂ ਤੁਸੀਂ ਕੋਈ ਨਹੀਂ ਆਪਣਾ ਮੋਬਾਈਲ ਅਟੈਂਡ ਨਹੀਂ ਕਰਨਾ, ਬੱਚੇ ਨੂੰ ਅਟੈਂਡ ਕਰਨਾ। ਚਾਹੇ ਉਹਨੂੰ ਘੁਮਾਉਣ ਲੈ ਕੇ ਜਾਓ, ਉਹਨੂੰ ਕਿਸੇ ਪਾਰਕ ਵਿੱਚ ਲੈ ਜਾਓ, ਉਹਦੇ ਨਾਲ ਬੈਠ ਕੇ ਗੱਲਾਂ ਕਰੋ, ਕੋਈ ਬੈਠ ਕੇ ਕੋਈ ਸੀਰੀਅਲ ਇਕੱਠੇ ਦੇਖ ਲਓ, ਕੋਈ ਉਹਦੇ ਨਾਲ ਉਹਨੂੰ ਕਦੇ ਕਦੇ ਛੁੱਟੀਆਂ ਵਿੱਚ ਘੁਮਾਉਣ ਫਿਰਨ ਲੈ ਕੇ ਜਾਓ, ਜਿੱਥੇ ਤੁਹਾਡੀ ਸਾਰੀ ਅਟੈਂਸ਼ਨ ਤੁਹਾਡੇ ਬੱਚੇ ਤੇ ਹੋਣੀ ਚਾਹੀਦੀ ਹੈ। ਕਿਸੇ ਪਰਿਵਾਰ ਵਾਸਤੇ, ਕਿਸੇ ਸਮਾਜ ਵਾਸਤੇ ਉਸ ਤੋਂ ਬੱਚਿਆਂ ਤੋਂ ਵੱਡੀ ਸਰਮਾਇਆ ਕੋਈ ਨਹੀਂ ਦੁਨੀਆ ਦੇ ਵਿੱਚ। ਸਾਨੂੰ ਇਹਨਾਂ ਨੂੰ ਧਿਆਨ ਦੇਣ ਦੀ ਲੋੜ ਹੈ। ਔਰ ਇੱਕ ਜਿਹੜੀ ਮੈਂ ਗੱਲ ਹੁਣ ਕਹਿਣ ਜਾ ਰਿਹਾ, ਸਮਾਜ ਦੇ ਦੁਸ਼ਮਣ, ਰਾਜ ਦੇ ਦੁਸ਼ਮਣ, ਦੇਸ਼ ਦੇ ਦੁਸ਼ਮਣ ਬੱਚਿਆਂ ਨੂੰ ਹਰ ਪੁੱਠੀ ਆਦਤ, ਹਰ ਅਲਾਮਤ ਲਾਉਣ ਦੇ ਮੌਕੇ ਤੇ ਰਹਿੰਦੇ ਆ ਉਹ। ਜਿਸ ਤਰ੍ਹਾਂ ਕਿ ਅੱਜ ਕੱਲ੍ਹ ਆਨਲਾਈਨ ਪਲੇਟਫਾਰਮ ਤੋਂ ਬੱਚੇ ਨੂੰ ਪਤਾ ਨਹੀਂ ਹੁੰਦਾ, ਬੱਚਾ ਤਾਂ ਇਨੋਸੈਂਟ ਹੈ, ਚਾਹੇ ਉਹ ਈ ਸਿਗਰਟਸ ਹੋਣ, ਚਾਹੇ ਵੇਪਿੰਗ ਕਹਿੰਦੇ ਆ ਉਹਨੂੰ, ਵੇਪਸ ਹੋਣ ਜਿਹਦੇ ਵਿੱਚ ਨਿਕੋਟਿਨ ਹੁੰਦੀ ਹੈ। ਹੁਣ ਤਾਂ ਇੱਥੇ ਤੱਕ ਹੋ ਗਿਆ ਕਿ ਐਨਰਜੀ ਡਰਿੰਕਸ ਦੇ ਨਾਂ ਦੇ ਉੱਤੇ, ਉਹਨੂੰ ਫੂਡ ਸਪਲੀਮੈਂਟ ਦੇ ਨਾਂ ਦੇ ਉੱਤੇ ਮੈਂ ਬੈਨ ਕਰਤੀਆਂ। ਨਾ ਕੋਈ ਸਕੂਲ ਵਾਲਾ ਰੱਖ ਸਕਦਾ, ਨਾ ਸਕੂਲ ਦੇ ਸ਼ਹਿਰਾਂ ਵਿੱਚ 50 ਮੀਟਰ ਤੱਕ, ਪਿੰਡਾਂ ਵਿੱਚ 100 ਮੀਟਰ ਤੱਕ ਨਾ ਸਿਗਰਟ ਰੱਖ ਸਕਦਾ, ਨਾ ਕੋਈ ਤੰਬਾਕੂ ਦਾ ਪ੍ਰੋਡਕਟ ਰੱਖ ਸਕਦਾ, ਨਾ ਐਨਰਜੀ ਡਰਿੰਕ ਰੱਖ ਸਕਦਾ। ਸਟਿੰਗ ਸੁਣਿਆ? ਸਟਿੰਗ, ਸਟਿੰਗ, ਹੈਲ, ਰੈੱਡ ਬੁੱਲ, ਬਹੁਤ ਸਾਰੀਆਂ ਹੈਗੀਆਂ ਇਹ। ਸਾਰੇ ਸਕੂਲਾਂ ਦੀਆਂ ਕੰਟੀਨ ਵਿੱਚ ਦੇ ਸਟੈਂਡ ਬੈਨਡ। ਮੈਂ ਬੈਨ ਲਾ ਚੁੱਕਿਆ, ਨੋਟੀਫਿਕੇਸ਼ਨ ਹੋ ਚੁੱਕੀ ਹੈ, ਮੈਂ ਸਾਰਿਆਂ ਦੇ ਨਾਲ ਸ਼ੇਅਰ ਕਰ ਦਾਂਗਾ। ਮੈਂ ਸਾਰਿਆਂ ਨੂੰ ਬੇਨਤੀ ਕਰਦਾ ਕਿ ਅੱਗੇ ਸ਼ੇਅਰ ਕਰੋ ਉਹਨੂੰ। ਬੱਚਿਆਂ ਨੂੰ ਆਪਾਂ ਐਡਿਕਸ਼ਨ ਤੋਂ ਬਚਾਉਣਾ। ਸਟ੍ਰਾਬੇਰੀ ਕੈਂਡੀਜ਼ ਆ ਰਹੀ ਹੈ। ਮੈਂ ਫਰੀਦਕੋਟ ਵਿੱਚ ਗਿਆ, ਉੱਥੇ ਉਹਨਾਂ ਨੇ ਹੁਣ ਭੰਗ ਦੇ ਉੱਤੋਂ ਇੱਕ ਗੋਲਾ ਜਿਹਾ ਬਣਾਤਾ, ਸੁੱਖਿਆ ਦਾ ਗੋਲਾ, ਸੁੱਖ ਆਨੰਦ ਕਰਕੇ ਉਹਦਾ ਨਾਮ ਵੀ ਬੜਾ ਵਧੀਆ ਜਿਹਾ ਰੱਖਿਆ ਇਹਨਾਂ ਨੇ। ਸੋ ਇਹਨਾਂ ਦੀ ਕੋਸ਼ਿਸ਼ ਹੈ ਕਿ ਬੱਚਿਆਂ ਨੂੰ ਨਸ਼ੇ ਤੇ ਲਾਇਆ ਜਾਵੇ। ਇਹ ਪੰਜਾਬੀਆਂ ਨੂੰ ਕੋਈ ਹਰਾ ਨਹੀਂ ਸਕਿਆ ਦੁਨੀਆ 'ਚ ਅੱਜ ਤੱਕ। ਪੰਜਾਬੀਆਂ ਨੇ ਦੇਸ਼ ਨੂੰ ਆਜ਼ਾਦੀ ਲੈ ਕੇ ਦਿੱਤੀ, ਅਨਾਜ ਦੇ ਭੰਡਾਰ ਭਰੇ, ਬਟ ਉਹਨਾਂ ਨੇ ਇਹ ਤਰੀਕਾ ਲਾ ਲਿਆ ਕਿ ਇਹਨਾਂ ਦੇ ਬੱਚਿਆਂ ਨੂੰ ਨਸ਼ੇ ਤੇ ਲਾ ਲਿਓ। ਇਹ ਜਿਹੜੇ ਅੰਗਰੇਜ਼ ਸੀਗੇ, ਉਹਨਾਂ ਨੇ ਚੀਨ ਦੇ ਲੋਕਾਂ ਨੂੰ ਨਸ਼ੇ ਤੇ ਲਾਤਾ ਸੀ, ਜੰਗ ਦੇ ਮੈਦਾਨ 'ਚ ਨਹੀਂ ਹਰਾ ਸਕੇ ਸੀ। ਇਸ ਕਰਕੇ ਇਹ ਜਿਹੜਾ ਸਮਾਜ ਦੇ ਵਿੱਚ ਨਸ਼ਿਆਂ ਦੀ ਜਿਹੜੀ ਬਿਮਾਰੀ ਹੈ, ਇਹ ਇੱਕ ਅਟੈਕ ਹੈ ਜਿਹੜਾ ਸਾਡੇ ਸੱਭਿਆਚਾਰ ਦੇ ਉੱਤੇ, ਸਾਡੇ ਭਾਈਚਾਰੇ ਦੇ ਉੱਤੇ, ਸਾਡਾ ਜੋ ਸਾਡੀਆਂ ਵੈਲਿਊਜ਼ ਆ ਉਹਦੇ ਉੱਤੇ, ਜੋ ਗੁਰੂਆਂ ਪੀਰਾਂ ਨੇ ਸਾਨੂੰ ਦਿੱਤਾ ਉਹਦੇ ਉੱਤੇ ਬਹੁਤ ਵੱਡਾ ਅਟੈਕ ਹੈ। ਇਹ ਲੜਾਈ ਆਪਾਂ ਇਕੱਠੇ ਹੋ ਕੇ ਲੜਨੀ ਹੈ, ਯੁੱਧ ਨਸ਼ਿਆਂ ਵਿਰੁੱਧ। ਤੇ ਮੈਂ ਅਖੀਰ ਦੇ ਵਿੱਚ, ਜਿਸ ਤਰ੍ਹਾਂ ਤੁਸੀਂ ਦੇਖ ਰਹੇ ਹੋ ਕਿ ਤੁਹਾਡੇ ਨਵੇਂ ਕਮਰੇ ਬਣੇ ਆ, ਸ਼ੈੱਡ ਬਣੇ ਆ, ਇੱਥੇ ਪਾਣੀ ਖੜਦਾ ਸੀਗਾ, ਰੇਨ ਵਾਟਰ ਹਾਰਵੈਸਟਿੰਗ ਵੈਲ ਬਣਿਆ। ਤੁਹਾਡੇ ਵਾਸਤੇ ਜਿਹੜੀ ਸਾਡੀ ਮਾਨ ਸਰਕਾਰ ਹੈ, ਉਹਨਾਂ ਨੇ ਹਰ ਅਸੈਂਬਲੀ ਸੈਗਮੈਂਟ ਨੂੰ 5 ਕਰੋੜ ਰੁਪਏ ਦੇ ਦਿੱਤੇ। ਤੁਹਾਨੂੰ ਸਕੂਲ ਵਾਸਤੇ, ਬੱਚਿਆਂ ਨੂੰ ਬਿਹਤਰ ਸਿਟੀਜ਼ਨ ਬਣਾਉਣ ਵਾਸਤੇ, ਉਹਨਾਂ ਨੂੰ ਉਹਨਾਂ ਦੇ ਸੁਪਨੇ ਪੂਰੇ ਕਰਨ ਵਾਸਤੇ ਜੋ ਤੁਹਾਨੂੰ ਚਾਹੀਦਾ, ਟੀਚਰਸ ਔਰ ਪੇਰੈਂਟਸ ਸਾਨੂੰ ਦੱਸੋ, ਅਸੀਂ ਪ੍ਰੋਵਾਈਡ ਕਰਾਂਗੇ। ਉਹ 5-5 ਕਰੋੜ ਰੁਪਈਆ ਹਰ ਕਨਸਟੀਚੁਐਂਸੀ ਨੂੰ ਦਿੱਤਾ ਜਾ ਰਿਹਾ। ਔਰ ਸਾਡੀ ਪਹਿਲੀ ਪ੍ਰਾਇਓਰਟੀ ਸਿੱਖਿਆ, ਸਪੋਰਟਸ, ਕਲਚਰਲ ਐਕਟੀਵਿਟੀਜ਼, ਉਸ ਤੋਂ ਬਾਅਦ ਇੰਪਲੋਇਮੈਂਟ ਜਨਰੇਸ਼ਨ। ਤੇ ਇਹ ਜਿਹੜੀ ਟਰਾਂਸਫਾਰਮੇਸ਼ਨ ਹੋਣੀ ਹੈ, ਇਹ ਹੋਣੀ ਹੈ ਥਰੂ ਐਜੂਕੇਸ਼ਨ। ਜਿੰਨੇ ਸਾਰੇ ਟੀਚਰਸ ਇੱਥੇ ਬੈਠੇ ਆ, so they are the builders of modern India. ਮੈਂ ਵੀ ਜੇ ਡਾਕਟਰ ਬਣਿਆ, ਮੇਰੇ ਪਿੰਡ ਦੇ ਵਿੱਚ ਸਕੂਲ ਤਾਂ ਸੀ, ਬਟ ਮੈਂ ਬੈਂਚ ਤੇ ਬੈਠ ਕੇ ਨਹੀਂ ਪੜ੍ਹਿਆ। ਉਦੋਂ ਟਾਟ ਹੁੰਦੇ ਸੀ, ਟਾਟ ਵੀ ਨਹੀਂ ਸੀ, ਮੈਂ ਘਰੋਂ ਬੋਰੀ ਲੈ ਕੇ ਜਾਂਦਾ ਸੀ। ਜਦੋਂ ਮੀਂਹ ਪੈਂਦਾ ਸੀ, ਉਹਦੀ ਛਤਰੀ ਬਣਾ ਕੇ ਸਿਰ ਤੇ ਲੈ ਲੈਂਦੇ ਸੀ। ਔਰ ਮੈਂ ਫੱਟੀ ਬਸਤੇ ਨਾਲ ਪੜ੍ਹਿਆ। ਬੱਚਿਆਂ ਨੇ ਫੱਟੀ ਬਸਤਾ ਨਹੀਂ ਦੇਖਿਆ ਹੋਣਾ, ਬਜ਼ੁਰਗ ਤੁਸੀਂ ਤਾਂ ਜਿਹੜੇ ਅੱਗੇ ਬੈਠੇ ਆ, ਫੱਟੀਆਂ ਬਸਤੇ ਵਾਲੇ ਹੀ ਆ ਸਾਰੇ। ਅਸੀਂ ਸਲੇਟ ਨਾਲ, ਫੱਟੀ ਬਸਤੇ ਨਾਲ, ਕਾਪੀਆਂ ਨਹੀਂ ਹੁੰਦੀਆਂ ਸੀ, ਬਹੁਤ ਮਹਿੰਗੀਆਂ ਸੀ ਉਦੋਂ, ਕਿਸੇ ਕਿਸੇ ਕੋਲ ਹੁੰਦੀਆਂ ਸੀ। ਸੋ ਫੱਟੀ ਨੂੰ ਗਾਜਣੀ ਲਾਉਂਦੇ ਸੀ, ਲਿਖਦੇ ਸੀ, ਫਿਰ ਧੋਂਦੇ ਸੀ, ਫਿਰ ਗਾਜਣੀ ਲਾਉਂਦੇ ਸੀ, ਸਲੇਟ ਤੇ ਤਾਂ ਮਿਟ ਜਾਂਦਾ ਸੀ। ਸੋ ਇਸ ਕਰਕੇ ਬੱਚਿਓ, ਤੁਹਾਨੂੰ ਬਹੁਤ ਅੱਛਾ ਮੌਕਾ ਮਿਲਿਆ, ਬਹੁਤ ਅੱਛੇ ਟੀਚਰਸ ਮਿਲੇ ਆ, ਬਹੁਤ ਅੱਛੀਆਂ ਸੁਵਿਧਾਵਾਂ ਦੇ ਰਹੇ ਆ। ਸੋ ਆਪਣਾ ਹਮੇਸ਼ਾ, ਆਲਵੇਜ਼, ਜੇ ਤੁਹਾਡਾ ਕੋਈ ਮਿੱਤਰ ਕਹਿੰਦਾ ਵੀ ਇੱਕ ਸੂਟਾ ਲਾ ਲਾ, ਇੱਕ ਗੋਲੀ ਖਾ ਲਾ, ਉਸੇ ਵੇਲੇ ਨਾ ਕਰੋ, ਆਪਣੇ ਪੇਰੈਂਟਸ ਨਾਲ ਸ਼ੇਅਰ ਕਰੋ। ਔਰ ਪੇਰੈਂਟਸ ਵੀ ਧਿਆਨ ਰੱਖੋ ਬੱਚਿਆਂ ਦਾ ਕਿ ਬੱਚਾ ਗੁੰਮ ਸੁੰਮ ਤਾਂ ਨਹੀਂ ਜਾਂਦਾ, ਪਹਿਲਾਂ ਪੜ੍ਹਾਈ 'ਚ ਅੱਛਾ ਸੀਗਾ, ਹੁਣ ਪਿੱਛੇ ਹੋਣ ਲੱਗ ਗਿਆ, ਜਾਂ ਘਰ ਚੋਂ ਕੋਈ ਚੀਜ਼ਾਂ ਗਾਇਬ ਹੋ ਰਹੀਆਂ। ਕੋਈ ਵੀ ਅਬਨੋਰਮਲ ਬਿਹੇਵੀਅਰ ਹੋਵੇ, go and discuss with teachers, go and discuss with your health authorities, ਚਾਹੇ ਸਿਵਲ ਸਰਜਨ ਨੂੰ ਮਿਲੋ, ਐਸਐਮਓ ਨੂੰ ਮਿਲੋ, ਆਪਣੇ ਜਿਹੜੇ ਤੁਹਾਡੇ ਆਸ਼ਾ ਵਰਕਰ ਹੈ, ਆਸ਼ਾ ਵਰਕਰ ਨੂੰ ਮਿਲੋ, ਉਹਨੂੰ ਦੱਸੋ ਵੀ ਭੈਣ ਜੀ, ਮੇਰੇ ਬੱਚੇ ਦੇ ਵਿੱਚ ਮੈਨੂੰ ਲੱਗਦਾ ਵੀ ਪਰ ਮੈਨੂੰ ਸਮਝ ਨਹੀਂ ਆ ਰਹੀ ਕੀ ਗੱਲ ਹੈ, ਬੱਚਾ ਬਦਲਿਆ ਬਦਲਿਆ। ਕੋਈ ਗੱਲਬਾਤ ਵੀ ਹੋਵੇ, pay attention to your kids. ਸੋ ਮੈਂ ਇਹਨਾਂ ਸ਼ਬਦਾਂ ਦੇ ਨਾਲ ਤੁਹਾਡੇ ਨਾਲ, ਮੈਂ ਤੁਹਾਡਾ ਸਾਰਿਆਂ ਦਾ, ਤੁਸੀਂ ਬਹੁਤ ਆਪਣਾ ਟਾਈਮ ਕੱਢ ਕੇ ਸਾਰੀਆਂ ਮੇਰੀਆਂ ਭੈਣਾਂ ਉਚੇਚੇ ਤੌਰ ਦੇ ਉੱਤੇ ਔਰ ਸਾਰੇ ਜਿੰਨੇ ਵੀ ਪਤਵੰਤੇ ਉਹ ਇੱਥੇ ਪਹੁੰਚੇ ਆ, ਮੈਂ ਸਾਰਿਆਂ ਦਾ ਧੰਨਵਾਦ ਕਰਦਾ। ਅਖੀਰ ਵਿੱਚ ਆਪਾਂ let us unite for a Rangla Punjab. ਇਕੱਠੇ ਹੋ ਕੇ ਆਪਾਂ ਪੰਜਾਬ ਨੂੰ ਸਾਫ਼ ਸੁਥਰਾ, ਹਵਾ ਸਾਫ਼, ਪਾਣੀ ਸਾਫ਼ ਔਰ ਰੁਜ਼ਗਾਰ ਨਾਲ ਭਰਪੂਰ। ਸਾਡੇ ਬੱਚਿਆਂ ਨੂੰ ਨੌਕਰੀ ਵਾਸਤੇ ਬਾਹਰ ਨਹੀਂ ਜਾਣਾ ਪਏਗਾ। ਔਰ ਮੈਂ ਤੁਹਾਨੂੰ ਇਸ ਗੱਲ ਦੀ ਗਾਰੰਟੀ ਦਿੰਦਾ ਜੀ ਕਿ ਤੁਹਾਨੂੰ ਰਿਸੋਰਸਸ ਦੀ ਕਮੀ ਨਹੀਂ ਆਉਣ ਦਿਆਂਗੇ। ਸਿਹਤ ਦੇ ਵਾਸਤੇ ਤੁਸੀਂ ਆਪਣੀ ਮਰਜ਼ੀ ਨਾਲ ਜਾਓ, ਮਜਬੂਰੀ ਵਿੱਚ ਤੁਹਾਨੂੰ ਇਲਾਜ ਮੁੱਲ ਨਹੀਂ ਕਰਾਉਣਾ ਪਏਗਾ। ਆਲਰੇਡੀ ਅਸੀਂ ਮਾਤਾ ਕੌਸ਼ੱਲਿਆ ਹਸਪਤਾਲ, ਤੁਹਾਡਾ ਤ੍ਰਿਪੜੀ ਵਾਲਾ ਹਸਪਤਾਲ, ਰਜਿੰਦਰਾ ਹਸਪਤਾਲ ਔਰ ਬਹੁਤ ਸਾਰੇ ਮੁਹੱਲਾ ਕਲੀਨਿਕ, 40 ਦੇ ਕਰੀਬ ਜਿਹੜੇ ਮੁਹੱਲਾ ਕਲੀਨਿਕ ਹੈ, ਹਰ 1 ਕਿਲੋਮੀਟਰ ਤੇ ਅੱਧਾ ਕਿਲੋਮੀਟਰ ਤੇ ਮੁਹੱਲਾ ਕਲੀਨਿਕ ਹੈ ਜਿੱਥੇ 100 ਲੋਕ ਦਵਾਈ ਲੈਂਦੇ ਆ। ਸੋ ਸਿਹਤ ਸਹੂਲਤਾਂ, ਸਿੱਖਿਆ A class, managed and funded by the government, that's our guarantee and assured guarantee ਹੋਏਗੀ। ਔਰ ਟੀਚਰਸ ਵਾਸਤੇ ਵੀ 20,000 ਨਵੇਂ ਟੀਚਰਸ, 12 12,500 ਪੱਕੇ ਕੀਤੇ ਆ। ਹੋਰ ਬਹੁਤ ਕੁਝ ਕਰਨਾ ਬਾਕੀ ਆ। ਮੈਂ ਬਾਕੀਆਂ ਨੂੰ ਵੀ ਕਹਿੰਦਾ ਕਿ ਸਮਾਂ ਰੱਖਿਓ। ਆਪਾਂ ਹੁਣ ਜਿਹੜਾ ਇਹਨੂੰ ਰਾਈਟ ਟਰੈਕ ਤੇ ਗੱਡੀ ਲੈ ਆਏ ਆ, ਆਪਾਂ ਇਹਦਾ ਹੁਣ ਗੇਅਰ ਬਦਲਤਾ, ਹੁਣ ਟੌਪ ਗੇਅਰ 'ਚ ਪੈ ਗਈ ਆ ਤੇ ਹੁਣ ਰਾਕਟ।